ਗੜ੍ਹਸ਼ੰਕਰ ਚ ਟ੍ਰੈਫਿਕ ਦੀ ਸਮੱਸਿਆ ਤੋਂ ਰਾਹਗੀਰ ਪਰੇਸ਼ਾਨ, ਬਾਈਪਾਸ ਬਣਾਉਣ ਦੀ ਮੰਗ ਵਧੀ। ਗੜ੍ਹਸ਼ੰਕਰ 'ਚ ਨਿੱਤ ਦਿਨ ਟ੍ਰੈਫਿਕ ਦੀ ਸਮੱਸਿਆ ਵਿੱਚ ਵਾਧਾ ਹੋ ਰਿਹਾ ਹੈ, ਜਦੋਂ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਬਾਈਪਾਸ ਬਣਾਉਣ ਦੀ ਮੰਗ ਵਧੀ ਹੈ। ਤਸਵੀਰ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਰੋਡ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਸੜਕ ਤੇ ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਹੈ ਗੱਡੀਆਂ ਦੀਆਂ ਲੱਗੀਆਂ ਹੋਈਆਂ ਹਨ। ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਸ਼ਹਿਰ 'ਚ ਜਿਹੜਾ ਬਾਈਪਾਸ ਬਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੋਂ ਚੰਡੀਗੜ੍ਹ ਤੋਂ ਪਠਾਨਕੋਟ, ਹੁਸ਼ਿਆਰਪੁਰ, ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਜਲੰਧਰ ਨੂੰ ਅਕਸਰ ਲੋਕਾਂ ਦਾ ਆਉਣਾ ਜਾਣਾ ਜਿਹੜਾ ਹੈ ਚੱਲਿਆ ਰਹਿੰਦਾ ਹੈ, ਜਿਸ ਦੇ ਕਾਰਨ ਜਿਹੜੀ ਹੈ ਇੱਥੇ ਟ੍ਰੈਫਿਕ ਹੈ ਜਿਹੜੀ ਹੈ, ਜਾਮ ਹੈ ਇਸ ਰੋਡ ਦੇ ਉੱਪਰ ਆਮ ਲੱਗਿਆ ਰਹਿੰਦਾ ਹੈ। ਲੋਕਾਂ ਦੀ ਮੰਗ ਹੈ ਕਿ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਜਿਹੜਾ ਬਾਈਪਾਸ ਹੈ ਉਹਨੂੰ ਜਲਦ ਹੀ ਬਣਾਉਣ ਦਾ ਉਪਰਾਲਾ ਕੀਤਾ ਜਾਵੇ। ਜਦੋਂ ਤੱਕ ਬਾਈਪਾਸ ਨਹੀਂ ਹੁੰਦਾ, ਬਣਦਾ, ਉਦੋਂ ਤੱਕ ਇਸ ਸਮੱਸਿਆ ਤੋਂ ਹੋਰ ਢੰਗ ਦੇ ਨਾਲ ਕੋਈ ਨਿਜਾਤ ਦਵਾਈ ਜਾਵੇ।
ਅੱਜ ਸ਼ਹਿਰ ਦੀ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਆ ਗੜ੍ਹਸ਼ੰਕਰ ਦੀ ਦਾ। ਇਹਨਾਂ ਦਿਨਾਂ 'ਚ ਕੋਈ ਪੈਦਲ ਹੀ ਲੰਘ ਸਕਦਾ, ਕੋਈ ਵਹੀਕਲ, ਮੋਟਰਸਾਈਕਲ ਦਾ ਪੌਣਾ ਘੰਟਾ, ਘੰਟਾ ਲੱਗ ਜਾਂਦਾ ਇੱਕ ਸਿਰੇ ਤੋਂ ਦੂਜੇ ਸਿਰੇ ਗੜ੍ਹਸ਼ੰਕਰ ਜਾਣ ਨੂੰ। ਸਾਈਕਲ ਵਾਲਾ ਵੀ ਨਹੀਂ ਲੰਘ ਸਕਦਾ। ਬਾਕੀ ਟ੍ਰੈਫਿਕ ਦਾ ਵੀ ਬਹੁਤ ਰੱਬ ਆਸਰੇ ਆ। ਇਸ ਵੇਲੇ ਆਮ ਪਾਰਟੀ ਦੀ ਪੰਜਾਬ ਸਰਕਾਰ ਵਾ, ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਆਪ ਪਾਰਟੀ ਦਾ, ਡਿਪਟੀ ਸਪੀਕਰ ਜਿਹੜੇ ਨੇ ਜੈ ਕਿਸ਼ਨ ਰੌੜੀ ਜੀ ਆਮ ਪਾਰਟੀ ਦੇ, ਗੜ੍ਹਸ਼ੰਕਰ ਨਗਰ ਕੌਂਸਲ ਆਮ ਪਾਰਟੀ ਦੀ, ਫੇਰ ਕਿਉਂ ਨਹੀਂ ਇਹ ਜਿਹੜਾ ਬਾਈਪਾਸ ਬਣਦਾ? ਇਹ ਬਹੁਤ ਸਮੇਂ ਤੋਂ, ਜਦੋਂ ਰਤਨ ਸਿੰਘ ਰਾਮਪੁਰ ਬਿਰੜੋਂ ਵਾਲੇ ਮਾਲ ਮੰਤਰੀ ਸੀ, ਉਸ ਵੇਲੇ ਵੀ ਕਹਿੰਦੇ ਸੀ ਬਾਈਪਾਸ ਨਿਕਲਣਾ। ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨੇ ਬਾਬਾ ਗੁਰਦਿੱਤ ਸਿੰਘ ਪਾਰਕ ਕੋਲ ਪੱਥਰ ਰੱਖਿਆ, ਪੱਥਰ ਟੁੱਟ ਗਿਆ, ਬਾਈਪਾਸ ਨਹੀਂ ਬਣਿਆ। ਰੋਜ਼ਾਨਾ ਇੱਕ ਜਾਂ ਦੋ ਐਕਸੀਡੈਂਟ ਹੁੰਦੇ ਆ, ਜਿਹੜੇ ਪੀਜੀਆਈ ਜਾਂ ਕਿਤੇ ਨਾ ਕਿਤੇ ਰੈਫਰ ਹੁੰਦੇ ਆ। ਲੋਕ ਵਿਆਹ ਨੂੰ ਤੁਰੇ ਆ, ਵਿਆਹ 'ਚ ਪੀਲਾ ਲੇਖਾ ਪੈ ਜਾਂਦਾ, ਕੋਈ ਨਾ ਕੋਈ ਐਕਸੀਡੈਂਟ ਹੋ ਜਾਂਦਾ। ਕੋਈ ਦਿਨ ਸੌਖਾ ਨਹੀਂ ਜਿੱਦਣ ਇੱਥੇ ਨਹੀਂ ਕੋਈ ਐਕਸੀਡੈਂਟ ਹੁੰਦਾ। ਗੜ੍ਹਸ਼ੰਕਰ ਦੀ ਮਜਬੂਰੀ ਆ, ਬਾਈਪਾਸ ਜ਼ਰੂਰੀ ਆ। ਪਹਿਲਾਂ ਵੀ ਕੰਧਾਂ ਤੇ ਲਿਖਿਆ ਆ ਜਿਹੜਾ ਪੜ੍ਹਿਆ ਜਾ ਸਕਦਾ। ਮੈਂ ਗੱਲ ਕਰਨਾ ਚਾਹੁੰਦਾ, ਹਜੇ ਰੇਲ ਨਹੀਂ ਚੱਲਦੀ। ਜੇ ਰੇਲ ਚੱਲਦੀ ਹੋਵੇ, ਇਹਨੋਂ ਵੀ ਮਾੜਾ ਹਾਲ ਹੋਣਾ ਸਾਡਾ। ਇਹ ਸਾਰਿਆਂ ਦੀ ਮੰਗ ਆ ਵੀ ਰੇਲ ਚੱਲਣੀ ਚਾਹੀਦੀ ਆ। ਰੇਲ ਦੀ ਚੱਲਣ ਦੇ ਸਮੇਂ ਲੋਕਾਂ ਨੂੰ ਹੋਰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਣਾ। ਦੁਨੀਆ ਦੇ ਨਕਸ਼ੇ ਤੇ ਜਿੱਥੇ ਰੇਲਾਂ ਨੇ, ਉਹ ਇਲਾਕੇ ਦੁਨੀਆ ਦੇ ਨਕਸ਼ੇ ਤੇ ਆ। ਅਸੀਂ ਟ੍ਰੇਨਾਂ ਚਾਹੇ ਮਾਲ ਗੱਡੀਆਂ ਜਾਂ ਦੂਜੀਆਂ ਚੱਲਣ ਦੇ ਹੱਕ 'ਚ ਆ। ਪਰ ਮੈਂ ਕਹਿਣਾ ਚਾਹੁੰਦਾ, ਜਦੋਂ ਫਾਟਕ ਕੋਟਕਪੂਰੇ ਵਾਲਾ ਬੰਦ ਹੋ ਜਾਂਦਾ, ਗੜ੍ਹਸ਼ੰਕਰ ਵਾਲਾ, ਫੇਰ ਹੋਰ ਮਾੜਾ ਹਾਲ ਹੁੰਦਾ। ਰੇਲ ਦੇ ਨਾਲ ਨਾਲ ਲੋਕ ਜਿਹੜੇ ਆ ਟ੍ਰੈਫਿਕ ਤੋਂ ਤੰਗ ਬੜੇ ਆ। ਇਸ ਟ੍ਰੈਫਿਕ ਦੇ ਇੱਕੋ ਹੀ ਹੋ ਸਕਦਾ, ਜਿਹੜੇ ਲੋਕ ਇਨਕਰੋਚਮੈਂਟ ਕਰਕੇ ਬੈਠੇ, ਉਹ ਵੀ ਮਿਹਰਬਾਨੀ ਕਰਕੇ ਜਿਹੜੀ ਇਨਕਰੋਚਮੈਂਟ ਬੰਦ ਹੋਣੀ ਚਾਹੀਦੀ ਆ। ਇੱਥੇ ਰੇਹੜੀ ਯੂਨੀਅਨ ਚਾਹੀਦੀ ਆ, ਜਿਹੜੀ ਵੱਖਰੀ ਵੱਖਰੀ ਮਾਰਕੀਟ ਬਣੇ। ਇਹ ਲੋਕਾਂ ਨੂੰ ਬਾਈਪਾਸ ਜ਼ਰੂਰੀ ਆ। ਇਸ ਸੈਸ਼ਨ 'ਚ ਕੱਲਾ ਕਹਿ ਨਹੀਂ ਆਣਾ, ਪੈਸੇ ਪੈਣੇ ਚਾਹੀਦੇ ਆ। ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਇੱਥੇ ਉਹਦੇ ਨੁਮਾਇੰਦੇ ਰਹੇ ਨੇ ਗੜ੍ਹਸ਼ੰਕਰ ਦੇ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਇੱਧਰ ਨੂੰ ਉਪਰਾਲਾ ਕਰਨ, ਭਾਰਤ ਸਰਕਾਰ ਤੋਂ ਵੀ ਇਹਨੂੰ ਮਨਜ਼ੂਰੀ ਲੈ ਕੇ ਦੇਣ, ਸਾਡਾ ਬਾਈਪਾਸ ਬਣੇ। ਇਹੀ ਮੈਂ ਗੱਲ ਅੱਜ ਕਰਨੀ ਸੀ। ਧੰਨਵਾਦ ਜੀ।